ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਨਾ ਸਕੂਲ, ਮੈਨੂੰ ਅੱਜ ਭੁੱਖ ਲੱਗੀ ਆ। ਮੈਂ ਸਕੂਲੋਂ ਆਇਆ ਸੀ, ਮੈਨੂੰ ਭੁੱਖ ਬਹੁਤ ਲੱਗੀ ਆ ਨਾ। ਮੈਂ ਨਾ ਆਦੇ ਬਾਈ ਦਾ ਨਾ ਬੂਟਾ ਖਾਣਾ, ਅਮਰੂਦ ਬੂਟਾ, ਸਾਰਾ ਬੂਟਾ ਹੀ ਖਾ ਜੂੰਗਾ ਮੈਂ ਤਾਂ।
ਬੂਟਾ ਖਾ ਜਾਓਗੇ?
ਹਾਂਜੀ।
ਬੂਟਾ ਖਾ ਜਾਓਗੇ, ਅਮਰੂਦ ਖਾ ਲਓਗੇ?
ਨਹੀਂ, ਮਨਰੂਦ।
ਬਈ ਕਹਿਣ ਦਾ ਭਾਵ ਨਾ ਅਮਰੂਦ ਲੱਗਾ ਸਾਡੇ ਆਹ। ਇਹ ਇਹਦਾ ਤੁਹਾਡਾ ਬਾਈ ਲੱਗਦਾ ਇਹ ਅਮਰੂਦ?
ਹਾਂਜੀ, ਕਿੱਥੇ ਆ?
ਤੇ ਇਹ ਬਾਈ ਨੇ ਤੁਹਾਨੂੰ ਕੀ ਦਿੱਤਾ ਹੋਇਆ ਵਾ? ਆਹ ਆ ਲੋਅਰ ਜੀ, ਆਹ ਚੱਕ ਆਪਦੀ ਪਜਾਮੀ ਜੀ ਲੁਕੋ ਕੇ ਰੱਖਿਆ ਹੋਇਆ ਵਾ।
ਕਾਤਾ?
ਮੈਂ ਕਿਹਾ ਯਾਰ ਆਹ ਕੀ ਲੱਗਾ ਯਾਰ, ਇਹ ਕੀ ਆ ਯਾਰ ਇਹ?
ਮਨਰੂਦ।
ਇਹ ਇਹ ਆ ਜਿਹੜਾ ਇਹ ਕੀ ਆ ਕੀ ਆ ਆ ਕੀ ਆ ਇਹ ਆ ਕੀ ਆ ਇਹ ਆਹ ਜਿਹੜਾ ਇਹ ਤੇ ਇਹ ਤੁਹਾਡਾ ਕੀ ਲੱਗਦਾ ਬਾਈ ਇਹ?
ਬੂਟਾ ਜਾ। ਬਾਈ।
ਕਿਹੜਾ ਬਾਈ?
ਮਨਰੂਦ ਬਾਈ।
ਮਨਰੂਦ। ਚਲੋ ਫਿਰ ਲਾ ਲਓ ਮਨਰੂਦ ਬਾਈ, ਇਹ ਤਾਂ ਫਿਰ ਤੋੜੋ ਇਹਨੂੰ, ਕਿਵੇਂ ਤੋੜਦੇ ਅੱਜ। ਬੱਲੇ ਬੱਲੇ, ਚੱਲ ਹੁਣ ਆਪਾਂ ਮੰਮੇ ਤੋਂ ਛਿੱਤਰ ਖਾਣ ਵਾਸਤੇ ਤਿਆਰ ਹੋ ਜਾਈਏ, ਕਿਉਂਕਿ ਆਪਾਂ ਕੱਚਾ ਹੀ ਤੋੜ ਲਿਆ ਮੈਨੂੰ ਤਾਂ ਲੱਗਦਾ। ਓ ਧੋਣਾ ਇਹਨੂੰ ਪਹਿਲਾਂ ਕਮਲਿਆ ਜਾ। ਤੇ ਆਹ ਕਿਹੜਾ ਬਾਈ ਲੱਗਾ ਆ?
ਅੰਬ ਬਾਈ, ਚੀਕੂ ਬਾਈ, ਜਾਮਣ ਬਾਈ, ਪਪੀਤਾ ਬਾਈ, ਅੰਗੂਰ ਬਾਈ, ਬੇਰੀ ਬਾਈ।
ਠੀਕ ਆ ਬਾਈ, ਕਿੱਥੇ? ਹਾਂਜੀ ਚਲੋ
ਕੱਚਾ ਵਾ। ਬੜੇ ਸੁੱਟਣ।
ਚਲੋ ਚਲੋ। ਹੁਣ ਕੀ ਭਾਲਦੇ ਹੋ? ਧੋਨੇ ਹੋ? ਇਹ ਵੀ ਕੰਮ ਚੰਗਾ ਨਾ, ਧੋਣਾ ਚਾਹੀਦਾ ਨਾ ਅਮਰੂਦ। ਓਏ ਭਰਾਵਾ, ਕਰ ਦੇਣਾ ਨਹੀਂ ਕੱਟਣਾ ਕਿ ਐਂ ਖਾ ਜਾਣਾ?
ਨਹੀਂ ਖਾਣਾ।
ਖਾ ਜਾਓ, ਖਾ ਜਾਓ, ਐਂ ਖਾ ਜਾਓ, ਕੁਛ ਨਹੀਂ ਹੁੰਦਾ।
ਨਹੀਂ।
ਐ ਕਰ ਦੇ
ਮੇਰੇ ਘਰ ਮੇ ਆਉਣਾ ਹੈਲੋ।
ਚਲੋ ਕੀ ਲਿਆਵਾਂ ਹੁਣ?
ਆਓ ਬੇਟਾ। ਓਲੇ।
ਚਲੋ ਇਹ ਕਾਹਤੋਂ ਲਾਤਾ? ਆ ਇਹ ਮਾਨ ਸਿੰਘ ਦਾ ਬਾਈ ਉਹ ਪਿਆ ਸੁੱਤਾ ਸਰਗੁਣ ਦਾ ਬਾਈ। ਓਏ ਤੂੰ ਕਰ ਦੇਣਾ ਮਰਾਲੀ, ਮੰਮਾ ਤੋਂ ਕਟਾ ਲਓ। ਤੁਸੀਂ ਕੀ ਕਹੇ ਨੇ ਵੀ ਐਵੇਂ ਦਾ ਕੰਮ ਕੀਤਾ, ਕੀ ਕੀਤਾ ਨੇ?
ਤੁਸੀਂ ਕਿੱਥੇ ਸੁਣ?
ਅੱਛਾ ਮੈਂ ਕੀਤਾ।
ਇਹ
ਅੱਛਾ ਤੁਹਾਡਾ ਕਹਿਣ ਦਾ ਭਾਵ ਕੱਚਾ ਤੋੜ ਲਿਆ, ਹੁਣ ਮੇਰਾ ਨਾਂ ਲਾ ਦਿਓ ਹਨਾ।
ਨਹੀਂ, ਪੱਕਾ।
ਸਵਾਦ ਆ? ਚੱਲ ਖਾ ਲਓ ਫਿਰ, ਠੀਕ ਆ।